ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ, ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਕਰਕੇ ਜਾਣਾ ਕਿਤਿਓਂ ਵੀ ਖਰੀਦਦਾਰੀ ਕਰਦੇ ਜੇ। ਧੰਨਵਾਦ ਸਾਰਿਆਂ ਭਰਾਵਾਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਪ੍ਰਦੀਪ ਹੁਣਾਂ ਦੇ ਫਾਰਮ ਤੇ ਪਹੁੰਚੇ ਹਾਂ। ਵਧੇਰੇ ਜਾਣਕਾਰੀ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਕਿਹੋ ਜਿਹੇ ਰਹਿਣਗੇ ਅੱਜ ਦੇ ਭਾਅ ਪੱਤੇ। ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਜਿਹੜੀ ਖਰੀਦਦਾਰੀ ਕਰਵਾਵਾਂਗੇ ਇਸ ਫਾਰਮ ਤੋਂ। ਨੀਲੀ ਰਾਵੀ, ਜਰਸੀ ਤੇ ਮੋਰਾ ਦੇ ਤਿੰਨ ਪੀਸ ਆ ਬਾਈ ਪ੍ਰਦੀਪ ਹੁਣਾਂ ਦੇ ਕੋਲ। ਸੋਹਣੇ ਆ ਪਸ਼ੂ ਸਾਰੇ, ਰੇਟ ਵੀ ਜਾਇਜ਼ ਕਰਵਾਉਂਦੇ ਆ, ਵੇਹਨੇ ਆ। ਆਓ ਕਰੀਏ ਗੱਲਬਾਤ। ਬਾਈ ਪ੍ਰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਚੜ੍ਹਦੀ ਕਲਾ ਭਰਾ, ਤੂੰ ਸੁਣਾ?
ਹਾਂਜੀ, ਵਧੀਆ, ਕਿਰਪਾ ਜੀ।
ਓਕੇ ਰਿਪੋਰਟਾਂ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਰੱਬ ਦਾ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ, ਦੂਜਾ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ ਜੀ।
ਠੀਕ ਆ।
ਹਾਂਜੀ।
ਨੀਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਨੀਲੀ ਆ ਗਈ।
ਤੋਹਫਾ ਕੱਢ ਹੀ ਰਹਿੰਦਾ ਹਨਾ, ਨਹੀਂ ਟਲਦੇ।
ਹਾਂਜੀ।
ਆਈ ਯਾਰਾਂ ਕੋਈ ਨਾ ਕੋਈ ਪੀਸ ਬੂਰੀ ਜਾਂ ਨੀਲੀ ਰਾਵੀ ਜਾਂ ਮੀਨੀ ਜਾਂ ਜਰਸੀ ਦਾ ਬ੍ਰਾਂਡ ਪੀਸ ਜਿਹੜਾ ਆਦਤ ਪਈ ਨਹੀਂ ਛੱਡਦੇ, ਲੈ ਕੇ ਹੀ ਆਉਂਦੇ ਜੇ ਹਨਾ।
ਹਾਂਜੀ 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 ਹਾਂਜੀ। ਲਓ, ਮਗਰ ਕੱਟੀ ਆ ਗਈ ਜੀ।
ਕੱਟੀ ਆ ਗਈ ਮਗਰ, ਰਾਤ ਦੀ ਕਿਤੇ ਸੂਈ ਲੱਗਦੀ ਹਨਾ, ਬਿਲਕੁਲ ਗਿੱਲਾ ਨਾੜੂ ਹੀ ਹੈ ਜੀ।
ਹਾਂਜੀ, ਰਾਤ ਹੀ ਸੂਈ ਜੀ ਇਹ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਨਾੜੂ ਵੀ ਹੁਣ ਗਰਮੀ ਨਾਲ ਸੁੱਕ ਜਾਣੇ ਜਿੰਨੀ ਗਰਮੀ ਪੈਣ ਦੀ ਆ ਹਨਾ।
ਬਸ ਬਸ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਬੌਲੇ ਤੋਂ ਸਟਾਰਟਿੰਗ ਆ?
ਇਹ ਵੀ ਜੀ ਰਾਤ ਦੀ ਝੋਟੀ ਸੂਈ ਆ, ਬੋਲਾ ਹੋਊਗਾ ਛੇ ਕਿਲੋ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਐਵੇਂ ਕਹਿ ਦਈਏ ਦਸ ਕਿਲੋ ਬੋਲਾ।
ਇੰਨਾ ਕੀ ਦੇਣਾ ਵੀਰੇ, ਪਲੂਣ ਆ ਨਾ, ਇੰਨਾ ਕੀ ਦੇਣਾ ਮੂੰਹ, ਇੰਨਾ ਕੀ ਦੇਣਾ ਜੇ ਛੇ ਸੱਤ ਕਿਲੋ ਹੀ ਬੌਲਾ ਦੇਣਾ ਇਹਨੇ, ਜ਼ਿਆਦਾ ਨਹੀਂ ਖਾਸ ਕਰਕੇ।
ਹਾਂ, ਪਲੂਣ ਹੀ, ਮੂੰਹ ਛੇ ਦੰਦ ਜੀ। ਹਾਂ ਹਾਂ ਹਾਂ, ਬਾਕੀ ਝੋਟੀ ਚੋਣ ਚਾਣ ਬੜੀ ਠੰਡੀ ਠੁੰਡੀ ਬੜੀ ਕਰਮ ਵਾਲੀ।
ਤੇ ਇੰਨਾ ਕੀ ਸਾਫ ਬੜੀ ਆ ਹਨਾ ਝੋਟੀ, ਦੁੱਧ ਜ਼ਿਆਦਾ ਨਹੀਂ ਤੇ ਗਿਆਰਾਂ ਬਾਰਾਂ ਕਿਲੋ ਤੇ ਭਰੀ ਜਾਊਗੇ ਨਾ।
ਹਾਂ, ਆਰਾਮ ਨਾਲ ਹੀ ਦੇ ਜੂ ਇਹਨਾਂ ਭਾਜੀ, ਆਰਾਮ ਨਾਲ ਹੀ।
ਹਾਂ, ਦਸ ਗਿਆਰਾਂ ਕਿਲੋ ਬੜੇ ਆਰਾਮ ਨਾਲ ਦੇ ਦੂਗੀ। ਥਣ ਥੂਣ ਦੀ ਮਟਾਈ ਚੰਗੀ ਹੈ ਸੱਜਣੋ, ਮੋਟਾ ਥਣ ਆ ਤੇ ਇਹ ਆ ਕਿ ਨੋਕ ਵਾਲਾ ਪੋਲੀ ਹੋਊਗੀ ਜਿੰਨੀ ਵੀ ਹੋਊਗੀ ਹਨਾ।
ਪੋਲੀ ਰੂੰ ਵਰਗੀ ਜੀ।
ਵਾਹ ਵਾਹ ਵਾਹ, ਕੀ ਬਾਤ ਹੈ।
ਹਾਂ, ਬਾਕੀ ਠੰਡੀ ਬੜੀ ਝੋਟੀ, ਧਾਰ ਤੇ ਹੀ ਮੈਨੂੰ ਪੈਂਦੀ ਆ ਤੇ।
ਵਾਹ ਜੀ ਵਾਹ ਵਾਹ, ਬਹੁਤ ਸੋਹਣੀ ਹੈ, ਚੰਗੀ ਰਵੇ, ਜਿੰਦੀ ਰਵੇ।
ਹਾਂ।
ਤੇ ਉਧਰੋਂ ਵੀ ਨਿਸ਼ੀਨ ਨੀਲੀ ਰਾਵੀ ਚ ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਆ।
ਹਾਂਜੀ।
ਥੱਲੇ ਥਣਾਂ ਤੇ ਵੀ ਨਿਸ਼ਾਨ ਆ, ਪੈਰਾਂ ਤੇ ਵੀ ਆ ਗਏ।
ਬਾਕੀ ਕੱਦ ਕਾਠ ਵੀ ਚੰਗਾ ਝੋਟੀ ਦਾ ਪਾ ਲੱਪਾ ਲੁੱਪਾ ਲਾਇਆ, ਚਲੋ ਸੂਝ ਆਈ ਕਰਕੇ।
ਹੂੰ, ਕੱਦ ਕਾਠ ਵੀ ਸੋਹਣਾ ਹੈ, ਬਿੱਲੀ ਮਣ ਕੀ ਅੱਖ ਆ ਗਈ ਹਨਾ, ਤੇ ਟੇਢਾ ਕੱਟ ਆ ਗਿਆ ਸੱਜੇ ਪਾਸੇ ਹਨਾ।
ਹਾਂ, ਐਡਾ ਕੱਟ ਆ ਗਿਆ ਜੀ, ਵੇਖੋ। ਹਾਂਜੀ।
ਵਾਹ, ਡੇਂਗਾ ਚੀਰ ਖੋਲੋ, ਜਿੰਦੀ ਰਵੇ ਸੱਜਣੋ, ਬਹੁਤ ਸੋਹਣੀ ਆ ਝੋਟੀ। ਉਮੀਦ ਕਰਦੇ ਆ ਤੁਹਾਡੇ ਮਨ ਨੂੰ ਲੱਗੂਗੀ ਜ਼ਰੂਰ, ਕਿਉਂਕਿ ਸਿੰਗ ਸੁੰਗ ਬਹੁਤ ਸੋਹਣਾ ਲੱਗਾ ਏ, ਨਸਲ ਵੀ ਪੂਰੀ ਨੀਲੀ ਰਾਵੀ ਕੁਆਲਿਟੀ ਚ ਆ ਗਈ ਹਨਾ।
ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਮੂੰਹ ਛੇ ਦੰਦ ਦਾ ਪਿਓਰ ਹੈ ਜੀ। ਹਾਂਜੀ ਹਾਂ,
ਹਾਂ, ਨਹੀਂ ਅਜੇ ਤੇ ਫਿਰ ਬਣ ਜੂਗੀ ਦੂਸਰੇ ਸੂਬੇ ਨੂੰ ਪੂਰੀ ਵੱਡੀ ਬਣ ਜੂ ਹੈ ਵੀ ਹਨਾ।
ਪੂਰੀ ਐ ਪੂਰੀ ਮੱਝ ਬਣੀ ਪੂਰੀ।
ਕਿੰਗਰਿਆਂ ਵਾਲਾ ਸਿੰਘ ਆ ਗਿਆ।
ਹਾਂਜੀ,
ਤੋਰਾ ਤਾਰਾ ਵੀ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਠੰਡੀ ਠੁੰਡੀ ਬੜੀ ਭਾਜੀ ਝੋਟੀ।
ਹੂੰ, ਚੰਗੀ ਬੈਕਗ੍ਰਾਉਂਡ, ਬਹਾਨੇ ਬੁਹਾਨੇ ਦੇ ਸਾਰੇ ਨਿਸ਼ਾਨੀਆਂ ਕਵਰ ਕਰਦੀ, ਡੱਬ ਆ ਗਏ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਜੀਂਦੀ ਰਵੇ। ਤੇ ਕੀਮਤ ਬਾਈ ਪਰਦੀਪ ਸਿੰਘ ਕਿੰਨੀ ਕਰ ਦਈਏ?
ਉਹ ਜੀ ਜਾਂਦਾ ਝੋਟੀਆਂ ਦਾ ਤਾਂ ਵੀਰ ਜੀ ਲੱਖ ਲੱਖ ਵੀ ਮੰਗੀ ਜਾਂਦੇ ਬਾਹਰ।
ਮੰਗੀ ਜਾਂਦੇ ਪਰ ਮੈਨੂੰ ਪਤਾ ਨਹੀਂ ਮੰਗਣਾ ਤਾਂ।
ਹਾਂ, ਆਪਾਂ ਨਾ ਕੋਈ ਇਹਦਾ ਲੱਖ ਪਚਾਨਵੇਂ ਦੇ ਦਈਏ ਜੀ।
ਵੇਖ ਲਓ, ਹੋਰ ਕਰ ਦਿਓ।
ਤੁਸੀਂ ਕਰਾ ਲਓ ਮਾਨ ਜਿੰਨਾ ਕਰਾਉਣਾ ਜੀ।
ਨੱਬੇ ਦੀ ਜੈਸ ਨੂੰ ਕਰ ਦਈਏ।
ਨੱਬੇ ਦੀ ਦੇ ਦਾਂਗੇ ਜੈਸ ਨੂੰ ਭਾਜੀ, ਛੋੜ ਹੀ ਕਰਨੀ ਬਸ ਇਹ ਚੋਂ ਆਪਾਂ।
ਹਾਂ, ਜੈਸ ਨੋ। ਓਕੇ ਭਰਾ, ਕੋਈ ਗੱਲ ਨਹੀਂ ਹਨਾ।
ਹਾਂਜੀ ਹਾਂਜੀ।
ਨੱਬੇ ਹਜ਼ਾਰ ਦੀ ਜੈਸ ਨੂੰ।
ਬਾਕੀ ਝੋਟੀ ਚੰਗੀ ਆ ਵੀਰ ਜੀ, ਚਾਰ ਸੂਏ ਪੀਣ ਵਾਲੀ ਕਰਮ ਵਾਲੀ।
ਹਾਂ, ਨਹੀਂ ਚੰਗੀ ਵਾਧੇ ਬੰਦੀ ਆ, ਜੀਂਦੀ ਰਵੇ।
ਹਾਂ, ਵਾਧੇ ਬੰਦੀ ਆ।
ਹਾਂ, ਸੋਹਣੀ ਆ।
ਹਾਂ, ਬਾਕੀ ਸਿੰਘ ਸੁੰਗ ਬਹੁਤ ਸੋਹਣਾ ਲੱਗਾ, ਚਾਰ ਸੂਏ ਪੀ ਕੇ ਫੇਰ ਇੰਨੇ ਚ ਵੇਚ ਸਕਦੀ ਕਰਮ ਵਾਲੀ।
ਹਾਂ, ਇਹ ਕਰਾ ਕੱਟ ਕੁੱਟ ਇਹਨੂੰ ਵਿਖਾ ਦੇ ਮੇਰਾ ਭਰਾ ਕਰਕੇ।
ਹਾਂ
ਤੇ ਸਿੰਗਾਂ ਦੀ ਕੁਆਲਿਟੀ ਤੇ ਬਿਲਕੁਲ ਕੋਕੇ ਜੜੀ ਬੈਠੀ ਆ।
ਵੇਖੋ,
ਕੱਟ ਕੁੱਟ ਵੀ ਸੋਹਣਾ ਲੱਗਾ, ਧਾਰੀ ਚੰਗੀ ਆਉਂਦੀ, ਨੀਲੀ ਰਾਵੀ 'ਚ ਧਾਰੀ ਪੂਰੀ ਆਉਂਦੀ ਆ। ਅੱਗੇ ਆ ਗਈ ਤੀਸਰਾ ਸੂਆ ਸੂਗੀ,
ਇਹ ਤੀਜਾ ਸੂਆ ਸੂਣੀ ਭਾਜੀ।
ਤਿਆਰ ਹੀ ਹਨਾ, ਕੋਈ ਦੋ ਚਾਰ ਦਿਨ ਹੀ ਆ, ਦੋ ਲੈ ਜੇ ਤਿੰਨ ਲੈ ਜੇ, ਗਰਮੀ ਨਾਲ ਕੋਈ ਇੱਕ ਅੱਧਾ ਦਿਨ ਘੱਟ ਵੱਧ ਵੀ ਹੋ ਜਾਂਦਾ, ਗਰਮੀ ਆ ਨਾ।
ਹਾਂ ਹਾਂਜੀ ਹਾਂਜੀ, ਤਿਆਰ ਹੀ ਆ। ਹਾਂਜੀ ਹਾਂਜੀ।
ਮੋਰਾ ਦੀ ਆ ਗਈ।
ਦੂਜੇ ਸੂਏ ਮੈਂ ਨੇ ਦੁੱਧ ਕੱਢਿਆ ਚੌਦਾਂ ਪੰਦਰਾਂ ਕਿਲੋ ਭਾਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ।
ਅੱਛਾ, ਕਿਆ ਬਾਰਾਂ
ਤੀਜਾ ਸੂਆ ਤੀਜਾ ਸੂਆ ਮੈਂ ਪਿਓਰ ਸੂਣੀ ਆ ਜੀ।
ਬਾਰਾਂ ਤੇਰਾਂ ਕਿਲੋ ਦੇ ਦੇ ਬੜਾ, ਗਰਮੀ ਕਿੰਨੀ ਆ।
ਹਾਂ ਚਲੋ ਇਹਨਾਂ ਕਰਮ ਵਾਲੀ ਨੂੰ ਇਹਨੂੰ ਕੀ ਜਾਂਦਾ ਵਾ।
ਹਾਂ ਖੋਲੋ, ਹੁਣ ਤੇ ਇੱਕਾਂ 'ਚ ਦੁੱਧ ਸੁੱਕ ਜਾਂਦਾ ਅੱਜ ਕੱਲ੍ਹ।
ਹਾਂ, ਬਾਕੀ ਚੰਗੀ ਸਿੰਘ ਸੁੰਗ ਨਿੱਕਾ ਮੈਂ ਦਾ। ਬਸ ਬਸ, ਇਹ ਤੇ ਤਾਜ਼ੀਆਂ ਸੂਣੀਆਂ ਕਰਮ ਵਾਲੀਆਂ।
ਹੂੰ, ਹਾਂ, ਬਾਕੀ ਸੋਹਣਾ ਥਣ ਲੇਵਾ ਜਿੰਨਾ ਵੀ ਹੈਗਾ ਇਹ ਬਿਲਕੁਲ ਬੈਕਗ੍ਰਾਉਂਡ ਫੁੱਲ ਤਿਆਰ ਕਰ ਰਹੀ ਆ। ਹਵਾਨਾ ਜਿਹੜਾ ਟੂ ਨੂੰ ਲੱਗ ਰਿਹਾ, ਮਗਰ ਪੂਰੀ ਸਫਾਈ ਆ ਜੀ।
ਇਹਦੇ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਭਾਜੀ। ਕੋਈ ਵੀਰ ਭਰਾ ਇਦਾਂ ਹੀ ਮੰਗਾ ਲੇ, ਆਪਦੇ ਘਰੇ ਲਾ ਕੇ ਤਸੱਲੀ ਕਰਕੇ ਫੇਰ ਪੈਸੇ ਦੇਵੇ।
ਠੀਕ ਆ, ਓਕੇ, ਠੀਕ ਆ, Okay okay.
ਹਾਂਜੀ,
ਲਓ ਜੀ, ਬਹੁਤ ਸੋਹਣੀ ਆ ਤੇ ਥਣ ਲੇਵਾ ਵੀ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਦੇਖ ਸਕਦੇ ਜੀ। ਹੂੰ, ਨੋਕ ਵਾਲਾ ਥਣ ਆ। ਤੇ ਬਾਈ ਪ੍ਰਦੀਪ, ਇਹਦੀ ਕੀਮਤ ਕਿੰਨੀ ਆ?
ਪਾਉਂਦੀ ਪੂੰਦੀ ਬੜੀ ਜ਼ਿਆਦੀ ਮੈਂ। ਇਹਦੀ ਕੀਮਤ ਭਾਜੀ ਨਾ ਇੱਕ ਪੰਜੀ ਨਾ ਇੱਕ ਵੀਹ, ਜੈਸ ਨੂੰ ਹੀ ਇੱਕ ਪੰਦਰਾਂ ਦੀ ਮੈਂ ਦੇਣੀ ਆਪਾਂ, ਉਹ ਚੋਂ ਛੋੜ ਛੱਪਾ ਹੀ ਕਰਨਾ ਜੀ।
ਅੱਛਾ, ਉਹ ਚੋਂ ਕੋਈ ਕਿੰਨਾ ਕਾ?
ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਇੱਕ ਲੱਖ ਚੌਦਾਂ ਹਜ਼ਾਰ ਦੀ।
ਚੱਲ ਤੇਰਾਂ ਦੀ ਦੇ ਦਿਓ, ਤੇਰਾਂ ਦੀ ਦੇ ਦਿਓ, ਤੇਰਾਂ ਦੇ ਦਿਓ।
ਹਾਂਜੀ ਚਲੋ ਕੋਈ ਨਹੀਂ ਦੇ ਦਾਂਗੇ, ਇੱਕ ਤੇਰਾਂ ਦੀ ਦੇ ਦਾਂਗੇ ਜੀ।
ਠੀਕ ਆ। ਅੱਗੇ ਜਰਸੀ ਆ ਗਈ ਤੀਜੇ ਨੰਬਰ ਤੇ ਹਨਾ।
ਹਾਂਜੀ ਹਾਂ, ਜਰਸੀ ਆ ਗਈ ਜੀ। ਇਹ ਇਹ ਵੱਛੀ ਜੀ,
ਵਾਹ ਵਾਹ, ਵੱਛੀ ਤੇ ਬੱਚਾ, ਵੱਛੀ ਬੜੀ ਪਿਆਰੀ ਪਾਈ ਹਨਾ ਮਗਰ।
ਵੱਛੀ ਹਾਂਜੀ, ਜਰਸੀ ਦੀ ਵੱਛੀ ਜੇ।
ਹਾਂ, ਪਿਓਰ ਵੱਛੀ ਆ ਗਈ ਜਰਸੀ।
ਹਾਂਜੀ, ਇਹ ਦੂਜਾ ਸੂਆ ਸੂਈ ਭਾਜੀ, ਬਹੁਤ ਜ਼ਿਆਦਾ ਸੋਹਣਾ ਲੱਗਾ।
ਦੂਜਾ ਸੂਆ ਆਊਗੀ। ਥਣ ਬੜਾ ਸੋਹਣਾ ਲੱਗਾ ਹਨਾ।
ਇਹ ਕੱਲ ਦੀ ਸੂਈ ਜੇ।
ਹੂੰ, ਖੁੱਲ ਗਏ, ਤੋਰਾ ਤਾਰਾ ਕਰਵਾਈਏ ਚੈੱਕ।
ਹਾਂਜੀ
ਥਣ ਬੜਾ ਸੋਹਣਾ ਤੇ ਆਪ ਵੀ ਵੈੜਾ ਪੰਜ ਜੀ। ਦੂਜਾ ਸੂਆ ਤੇ ਕਿੰਨਾ ਕੁ ਦੁੱਧ ਦੀ ਕੁਐਸਟੀ ਦਾ ਹਿਸਾਬ ਲਾਈਏ?
ਹਾਂਜੀ ਹਾਂਜੀ।
ਪਹਿਲੇ ਸੂਏ ਦਾ ਹੋਊ,
ਇਹ ਥੱਲੇ ਭਾਜੀ ਬੋਲਾ ਹੋਊਗਾ ਦਸ ਗਿਆਰਾਂ ਕਿਲੋ, ਕੱਲ ਦੀ ਸੂਈ ਆ।
ਪਹਿਲੇ ਸੂਏ ਕਿੰਨਾ ਕੁ ਭਰਿਆ ਹੋਊ ਤੁਹਾਡੇ ਆੜੀ ਨਾਲ?
ਦੁੱਧ ਪਹਿਲੇ ਸੂਏ ਭਾਜੀ ਇਹਨੇ ਚੌਦਾਂ ਪੰਦਰਾਂ ਕਿਲੋ ਦਿੱਤਾ, ਐਵੇਂ ਗਲਤ ਗੱਲ ਨਹੀਂ ਕਰਨੀ ਆਪਾਂ।
ਅੱਛਾ,
ਹਾਂਜੀ,
ਠੀਕ ਆ,
ਦੁੱਧ ਪੰਦਰਾਂ ਸੋਲਾਂ ਕਿਲੋ ਅੱਛੀ ਆਰਾਮ ਨਾਲ ਯਾਰ ਕੀ ਭਰ ਜੂਗੀ।
ਠੀਕ ਆ। ਚੌਦਾਂ ਪੰਦਰਾਂ ਪਹਿਲੇ ਸੂਏ ਭਰਿਆ।
ਹਾਂਜੀ,
ਠੀਕ ਆ। ਤੇ ਕਿੰਨੀ ਕੀਮਤ ਆ?
ਦੇ ਦਈਏ ਪਚਵੰਜਾ ਹਜ਼ਾਰ ਦੀ ਭਾਜੀ।
ਹੋਰ ਜੈਸਨ ਹੋਰ ਕਰ ਦਈਏ।
ਜੈਸ ਨੂੰ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਵਿੱਚੋਂ ਵਿੱਚੋਂ ਸੌ ਰੁਪਿਆ ਛੋੜ ਹੀ ਕਰਨੀ ਆਪਾਂ।
ਠੀਕ ਆ ਜੀ। ਹਾਂਜੀ,
ਸੌ ਰੁਪਿਆ ਛੋੜ ਹੀ ਕਰਨੀ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਐਂਡ।
ਪੰਜਾਹ ਦੀ ਨਾ ਕਰ ਦਈਏ, ਕਰ ਦਈਏ ਜਾਣ ਦੇ, ਬੜਾ ਪਿਆਰ ਕਰ।
ਨਹੀਂ, ਪੰਜਾਹ ਵਾਲਾ ਧੱਕਾ ਹੋ ਜਾਣਾ ਜ਼ਿਆਦਾ। ਚਲੋ ਇਕਵੰਜਾ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਹੋਰ ਮਾਨ ਕਰ ਦਾਂਗੇ।
ਪੰਜਾਹ ਦੀ ਪੰਜਾਹ ਦੀ ਜਾਣ ਦੇ, ਬੜਾ ਬਾਹਲਾ ਪਿਆਰ ਕਰਦੇ ਆਪਾਂ ਨੂੰ ਸਾਰੇ ਹਨਾ।
ਮੁੜ ਕੇ ਭੈਣ ਭਰਾ ਫੇਰ ਛਡਾਉਂਦੇ ਆ ਤੇ ਮੁੜ ਕੇ।
ਰਪਾਂ ਕੁਛ ਨਹੀਂ ਹੁੰਦਾ, ਨਾ ਛੱਡੀ ਥੋੜੇ ਬਾਰੇ ਛੱਡਦੀ।
ਚਲੋ ਕੋਈ ਗੱਲ ਨਹੀਂ ਜੀ, ਫੇਰ ਛੋੜ ਹੀ ਕਰਨੀ ਆਪਾਂ ਸੌ ਰੁਪਿਆ, ਬਾਕੀ ਠੰਡੀ ਠੁੰਡੀ ਬੜੀ ਵੈੜ।
ਸੋਹਣੀ ਵੱਛੀ। ਹੂੰ ਲਾ ਦੇ ਇੱਕ ਮਗਰ ਬਹਾਨਾ ਬਹੂਨਾ ਵਿਖਾ ਦੇ ਬੈਕਗ੍ਰਾਉਂਡ।
ਹਾਂ
ਵਾਹ ਵਾਹ, ਕੀ ਬਾਤ ਹੈ ਹਨਾ, ਸੋਹਣਾ ਲੱਗਾ।
ਹਾਂ, ਬਹੁਤ ਜ਼ਿਆਦੀ ਕਰਮਾਂ ਵਾਲੀ ਠੰਡੀ ਠੁੰਡੀ ਆ।
ਹੂੰ ਠੀਕ ਆ, ਚਲੋ ਕੋਈ ਨਹੀਂ, ਛੱਡ ਦੇ, ਜਿੰਦੀ ਰਵੇ ਤੇ ਸੋਹਣੀ ਆ। ਸੱਜਣੋ ਆ ਪਸ਼ੂ ਆ ਬਾਈ ਪ੍ਰਦੀਪ ਦੇ ਫਾਰਮ ਤੇ, ਤਿੰਨ ਪਸ਼ੂ ਆ, ਜਰਸੀ, ਮੋਹਰਾ ਤੇ ਨੀਲੀ ਰਾਵੀ। ਤਿੰਨਾਂ ਚੋਂ ਜਿਹੜਾ ਪੀਸ ਚੰਗਾ ਲੱਗਦਾ ਏ ਤੁਸੀਂ ਆਪਣੀ ਜਿਹੜੀ ਖਰੀਦਦਾਰੀ ਕਰ ਸਕਦੇ ਜੇ ਪਿੰਡ ਸੁਰ ਸਿੰਘ ਪਹੁੰਚ ਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਸਾਰੇ ਚੰਗੇ ਦੁਧਾਰੂ ਪਸ਼ੂ ਨੇ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।